ਇੱਕ ਨੌਜਵਾਨ ਦੀ Laash ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਨਿਤਕ ਜਿਹੜਾ ਬਾ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋ ਬਾਹਰ ਗਿਆ ਸੀ ਤੋਂ ਪਟਾ ਨੰਬਰ 28 302 ਦਾ ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਹੈ ਉਸ ਨੂੰ ਐਗਨਿਸਪੋਰਟ ਨਾਲ ਗ੍ਰਿਫਤਾਰ ਕੀਤਾ ਹੈ ਤਾਂ ਸਿੰਘ ਉਹਨੂੰ ਜਿਹੜਾ ਉਹਦੇ ਦੋ ਸਾਥੀ ਸੀ ਇੰਜੈਕਸ਼ਨ ਵਗੈਰਾ ਉਹਨੂੰ ਲਗੋ ਆਬ ਲਗਾ ਕੋਲ ਉਹਨੂੰ ਲਗਾਇਆ ਕੋਈ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਛਾ ਲਗਾਉਣਾ ਉਸ ਦੇ ਕਰਕੇ ਵੀ ਮੌਤ ਹੋ ਗਈ। ਦਾਸ ਜੀ ਬਟਾਲਾ ਸ਼੍ਰੀਮਤ ਚਿਰੀ ਅਸ਼ਵਨ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਬੀਪੀਐਸ ਬੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਚਓ ਕਾਦੀਆਂ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮੀਰ ਨਾਲ ਤੇ ਜਿਹੜੇ ਟੈਕਨੀਕਲ ਐਵਿਡੈਂਸ ਨੂੰ ਨਾਲ ਸਪੋਰਟ ਲਿਆਂਦਿਆ ਹੋਇਆ ਇੱਕ ਪਰਚਾ ਦਰਜ ਹੋਇਆ ਸੀ ਇਥੇ ਪਰਚਾ ਨੰਬਰ 28302 ਦਾ ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਹੈ ਉਸ ਨੂੰ ਐਗਨ ਸਪੋਰਟ ਨਾਲ ਗ੍ਰਿਫਤਾਰ ਕੀਤਾ ਇਹ ਵਕੂਆ ਇਤਨਾ ਹੋਇਆ ਸੀ ਕਿ ਮਿਤੀ 24 22/4 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜੀਰੋਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋਏ ਆਪਣਾ ਬਿਆਨ ਐਸ.ਟੀ.ਐਫ. ਡਿਸਟ੍ਰਿਕਟ ਕਰਾਇਆ ਸੀ ਕਿ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮ੍ਰਿਤਕ ਜਿਹੜਾ ਵਾ ਉਹ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਵਾਰ ਗਿਆ ਸੀ ਤੇ ਉਹ ਜ਼ੁਖਤ ਬਾਅਦ ਉਹ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਉਸ ਲਾਸ਼ ਦੀ ਵੇਖ ਕੇ شناخت ਕਰਕੇ ਆਪਣਾ ਪਰਚਾ ਦਰਜ ਕਰਾਇਆ 302 ਦਾ ਉਹਦੀ ਪਰਚਾ ਦਰਜ ਕਰਨ ਤੋਂ ਬਾਅਦ ਐਸ.ਐਚ.ਓ ਨੇ ਆਪਣੀ ਵੀਰਿਆ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ-ਨਿਰਦੇਸ਼ ਤੇ ਕਤੀ ਸ਼ਮਿਲ ਲਾਂਦਾ ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀਆ ਸੀ ਉਹਨਾਂ ਨੇ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਫਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੈਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਜਿਹੜੇ ਦਸਤੂਜ ਸਾਥੀ ਵਿਸ਼ਾਲ ਖੁੱਡਾ ਤੇ ਚੁੰਗਾ ਇਸਾਈ ਜਿਹੜਾ ਮ੍ਰਿਤਕ ਹੈ ਉਸ ਤੋਂ ਬਾਅਦ ਕੁਝ ਜਿਹੜੀ ਕੁਝ ਕੁ ਜੀ ਕੁਝ ਗ੍ਰਾਮ ਜਿਹੜੀ ਚੀਜ਼ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਹਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉੱਥੇ ਪੋਪੀ ਇਲੀਸ ਇਲੀਅਸ ਬੋਬੀ ਨੇ ਉਸ ਨੂੰ ਜਿਹੜਾ ਨਸ਼ੇ ਦਾ ਕੋਈ ਜਿਹੜਾ ਨਸ਼ੇ ਦਾ ਇੰਜੈਕਸ਼ਨ ਵਗੈਰਾ ਉਹਦੀ ਨੂੰ ਲਗੋ ਆਬ ਲਗਾ ਕੋ ਉਹਨੂੰ ਲਗਾਇਆ ਉਸ ਨਾਲ ਉਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਅਚਨ ਲਗਾਉਣਾ ਉਸ ਦੇ ਘਰ ਉਹਦੀ ਮੌਤ ਹੋ ਗਈ। ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾ ਹੀ ਪੁਲਿਸ ਨੂੰ ਦੱਸ ਦਿੱਤੀ। ਤੇ ਉਹਦੇ ਸੋ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ Laash ਨੂੰ ਖੁਰਦਬਤ ਕਰਨ ਲਈ ਇੱਕ ਰੇੜੀ ਦਾ ਸਹਾਲ ਕੀਤਾ ਤੇ Laash ਨੂੰ ਕੱਪੜੇ ਵਿੱਚ ਲੰਬੇਟ ਕੇ ਥਾਣੇ ਕਾਦਿਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਬੋਗਰਾ ਧਰਮਗੰਢ ਲੱਗਰ ਨਾਲੇ ਸੋਟਾਏ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੈਂਦਿਆਂ ਹੋયા ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੱਜੀ ਏਲਸ ਮਨਜੀਤ ਐਮੀ ਏਲਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੰਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੇਰੀ ਜੋ ਹੜੀਆਂ ਸਖਤ ਹਦਾਇਤਾਂ ਨੇ ਹਨ ਉਹ ਮਾਨ ਡੋਗ ਅਸਿਫ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਜੀ ਨੂੰ ਸਾਨੂੰ ਕਰਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਣ ਵਾਲਾ ਉਸ ਨੂੰ ਬਿਲਡ ਬਖਸ਼ਿਆ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੜੇ ਵਾਰਦਾਤਾਂ ਦੁਹਰਾ ਨਾ ਹੋਣ ਕਿਸੇ ਦਾ ਘਰ ਨਾ ਉਹ ਜਿਹੜੇ ਤੇ ਸਖਤ ਹਦਾਇਤ ਹੈ ਇਹੋ ਜਿਹੇ ਕੰਮਾਂ ਤੋਂ ਬਾਜਾਓ ਤੇ ਪੁਲਿਸ ਦਾ ਸਾਥ ਦਿਓ ਕਿੰਨੇ ਚਿਰ ਚੱਲੂਗੀ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ 24 ਹੋਅਰਸ ਹੋਈ ਹੈ ਇਸ ਕਰਕੇ ਹਰਜੀ ਕਾਦੀਆਂ ਪੁਲਿਸ ਹੈ ਇਹ ਸਾਹਬਾ ਦੀ ਹੱਕਦਾਰ ਹੈ ਇਸ ਵਿੱਚ ਕਿੰਨੇ ਦੋਸ਼ੀ ਨੇ ਟੋਟਲ ਜਿਹੜੇ ਅੱਠ ਦੋਸ਼ੀ ਨੇ ਪੰਜ ਗ੍ਰਫਤਾਰ ਹੋ ਗਏ ਨੇ ਜਿਹੜੇ ਦੋ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਰਿਹਾ ਕਰ ਲੈਣਗੇ ਇਹਨਾਂ ਉੱਤੇ 302 202 34 ਆਈਪੀਸੀ ਤੇ 29 ਐਮਪੀਸ ਦਾ ਐਨਡੀਪੀਸ ਦਾ ਪਰਚਾ ਦਰਜ ਕੀਤਾ ਗਿਆ ਹੈ ਇਸ ਜਿਹੜੇ ਜਿਹੜੇ ਕਪੀ ਰਿਲੇਸ਼ਨ ਆ ਜਿਹੜਾ ਕੰਪਿਊਟਰ ਸਾਲੀਆ ਉਹ ਡੈਕਸੀ ਹੋ ਗਿਆ ਇਹਦੇ ਬਾਰੇ ਕੀ ਇਸ ਬਾਰੇ ਵੀ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਵੇਚਣ ਵਾਲੇ ਉਹਨਾਂ ਨੂੰ ਵਾਰਡਿੰਗ ਆ ਕਿ ਉਹਨਾਂ ਨੂੰ ਅਹੀ ਜਿਤਨਾ ਜਿਹੇ ਇਹੋ ਜਿਹੇ ਕਾਰਬਨ ਜੇ ਉਹ ਵੀ ਗੱਲ ਹੋਏਗੀ ਜਾਂ ਕੋਈ ਹੋਰ ਜਿਹੜਾ ਕੰਮ ਹੱਟ ਜਿਹੜਾ ਕਾਬੂ ਆਏਗਾ ਉਹਨੂੰ ਸੀ ਗਰਭਸਾ ਕਰਕੇ ਸਭ ਤੋਂ ਸੰਤ ਸਜਾਵਾਵਾਂਗੇ ਤੇ ਜਿਹੜੇ ਇਲਾਕੇ ਦੇ ਮੋਤਵਰ ਨੇ ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਤ ਰੱਖੀ ਜਾਵੇਗੀ ਤੇ ਜਿਹੜੇ ਮਹਿਕ ਵੇਚਣ ਵਾਲੇ ਆ ਉਹਨਾਂ ਖਿਲਾਫ ਸਜ਼ਾ ਕਾਰੀ ਦੀ ਜਾਵੇਗੀ